ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosoi. ਤੇ ਅੱਜ ਆਪਾਂ ਬਣਾਵਾਂਗੇ ਬੇਲਗਿਰੀ ਦਾ ਵਧੀਆ ਸ਼ੇਕ, ਜਿਹੜਾ ਕਿ ਬਹੁਤ ਹੀ ਬਿਨਾਂ ਕਿਸੇ ਮਿਕਸੀ, ਬਿਨਾਂ ਕਿਸੇ ਜੂਸਰ ਤੋਂ ਬਿਨਾਂ ਬਣਾਵਾਂਗੇ ਆਪਾਂ। ਤੇ ਇਹ ਆਪਾਂ ਬੇਲਗਿਰੀ ਲੈ ਲਈ ਹੈਗੀ, ਇਹ ਪੱਕੀ ਹੋਈ ਬੇਲਗਿਰੀ ਹੈ ਤੇ ਇਹਨੂੰ ਆਪਾਂ ਤੋੜ ਲਿਆ ਹੈਗਾ ਤੇ ਇਹਦੇ ਵਿੱਚੋਂ ਜਿਹੜਾ ਗੁੱਦਾ ਹੈਗਾ ਆਪਾਂ ਕੱਢ ਲਵਾਂਗੇ ਇਹਨੂੰ। ਤੇ ਇਹ ਆਪਾਂ ਇੱਕ ਬਰਤਨ ਦੇ ਵਿੱਚ ਚਮਚੇ ਦੀ ਮਦਦ ਨਾਲ ਜਿਹੜਾ ਗੁੱਦਾ ਹੈਗਾ ਇਹਦੇ ਵਿੱਚੋਂ ਸਾਰਾ ਕੱਢ ਲਵਾਂਗੇ। ਤੇ ਨਾ ਆਪਾਂ ਨੇ ਇੱਥੇ ਮਿਕਸੀ ਯੂਜ਼ ਕਰਨੀ ਹੈ, ਨਾ ਜੂਸਰ। ਤੇ ਇਹ ਆਪਾਂ ਦੇਸੀ ਜਿਹੇ ਢੰਗ ਨਾਲ ਜੂਸ ਹੈਗਾ ਜਿਹੜਾ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਪੀਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ, ਠੰਡਾ, ਲਾਹੇਵੰਦ ਹੈ ਹੁਣ ਗਰਮੀ ਦੇ ਵਿੱਚ। ਤੇ ਇਹਨੂੰ ਆਪਾਂ ਜਿਹੜਾ ਗੁੱਦਾ ਸਾਰਾ ਕੱਢ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਪਿੰਡਾਂ ਵਾਲੇ ਲੋਕ ਦੇਸੀ ਜਿਹੀ ਵੀਡੀਓ ਬਣਾਉਣੇ ਹੈਗੇ, ਦੇਸੀ ਜਿਹੇ ਢੰਗ ਨਾਲ, ਜਿਹੜੀ ਕਿ ਕੋਈ ਰੈਸਪੀ ਵੀ ਬਣਾਉਣੀ ਹੈਗੀ, ਕੋਈ ਸਬਜ਼ੀ ਦੀ, ਜੋ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਰੈਸਪੀ ਬਣਾਉਣੀ ਆ, ਬਹੁਤ ਹੀ ਦੇਸੀ ਤਰੀਕੇ ਨਾਲ ਬਣਾਉਣੀ ਆ, ਜਿਹਨੂੰ ਕਿ ਹਰੇਕ ਬੰਦਾ ਬਣਾ ਕੇ ਤਿਆਰ ਕਰ ਸਕਦਾ ਹੈਗਾ ਤੇ ਇੰਜੋਏ ਕਰ ਸਕਦੇ ਹੋਗੇ ਤੁਸੀਂ। ਜਿੰਨਾ ਵੀ ਸਾਰਾ ਗੁੱਦਾ ਹੈਗਾ ਆਪਾਂ ਇਹ ਇੱਕ ਬਰਤਨ ਦੇ ਵਿੱਚ, ਖੁੱਲ੍ਹੇ ਜਿਹੇ ਭਾਂਡੇ ਦੇ ਵਿੱਚ ਲੈ ਲੈਣਾ ਹੈਗਾ। ਸਾਰਾ ਇਹ ਬੇਲਗਿਰੀ ਦਾ ਕੱਢ ਲੈਣਾ ਹੈਗਾ ਚਮਚੇ ਦੀ ਸਹਾਇਤਾ ਨਾਲ। ਉਸ ਤੋਂ ਬਾਅਦ ਆਪਾਂ ਨੇ ਬੇਲਗਿਰੀ ਦੇ ਵਿੱਚ ਕਈ ਵਾਰ ਆਪਾਂ ਐਸੇ ਤਰ੍ਹਾਂ ਹੀ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਦਿੰਦੇ ਹੈਗੇ। ਤਾਂ ਪਤਾ ਕੀ ਕਰਨਾ, ਜਿਹੜੇ ਇਹਦੇ ਵਿੱਚ ਜਿਹੜੇ ਬੀਜ ਨੇ ਨਾ ਬੇਲਗਿਰੀ ਦੇ, ਇਹਨਾਂ ਨਾਲ ਜਿਹੜਾ ਸੇਕ ਦੇ ਵਿੱਚ, ਜੂਸ ਦੇ ਵਿੱਚ ਆਪਣਾ ਕੜਵਾਪਣ ਆ ਜਾਂਦਾ ਹੈਗਾ, ਤਾਂ ਕਰਕੇ ਜਿਹੜਾ ਟੇਸਟ ਹੈਗਾ ਉਹ ਵਧੀਆ ਨਹੀਂ ਬਣਦਾ ਹੈਗਾ ਗਾ। ਤਾਂ ਅੱਜ ਆਪਾਂ ਇਹਨੂੰ ਹੱਥ ਦੇ ਨਾਲ ਮਸਲ ਕੇ ਚੰਗੀ ਤਰ੍ਹਾਂ ਤੇ ਆਪਾਂ ਜੂਸ ਤਿਆਰ ਕਰਾਂਗੇ ਇਹ। ਤੇ ਆਹ ਦੇਖੋ, ਇਸ ਤਰ੍ਹਾਂ ਦੇ ਬੀਜ ਹੁੰਦੇ ਹੈਗੇ ਤੇ ਕੋਈ ਚੱਕਰ ਨਹੀਂ, ਇਹਨਾਂ ਨੂੰ ਆਪਾਂ ਛਾਣ ਕੇ ਛਾਨਣੀ ਨਾਲ ਕੱਢ ਲਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਹੱਥ ਨਾਲ ਮਸਲਦੇ ਰਹਾਂਗੇ ਕੁਛ ਟਾਈਮ ਲਈ। 5-7 ਮਿੰਟਾਂ ਦੇ ਵਿੱਚ ਜਿਹੜਾ ਇਹ ਗੁੱਦਾ ਹੈਗਾ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਜਿਹੜਾ ਕੋਈ ਵੇਸਟਿੰਗ ਪਾਰਟ ਹੈਗਾ ਉਹ ਆਪਾਂ ਇਹਦਾ ਕੱਢ ਦੇਵਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਕੇ ਜਿਹੜੇ ਰੇਸ਼ੇ ਹੈਗੇ ਇਹਨਾਂ ਤੋਂ ਆਪਾਂ ਆਹ ਜਿਹੜਾ ਗੁੱਦਾ ਹੈਗਾ ਉਹ ਉਤਾਰ ਲਵਾਂਗੇ ਜੂਸ ਵਾਲਾ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਲ ਲਵਾਂਗੇ। ਇਹ ਬਹੁਤ ਹੀ ਆਸਾਨੀ ਨਾਲ ਆ ਜਿਹੜਾ ਜੂਸ ਬਣ ਕੇ ਤਿਆਰ ਹੋ ਜਾਂਦਾ ਹੈਗਾ। ਨਾ ਇਹਦੇ 'ਚ ਕੋਈ ਮਿਕਸੀ ਦੀ ਜ਼ਰੂਰਤ ਆ, ਨਾ ਹੈਂਡੀ ਦੀ, ਨਾ ਜੂਸਰ ਦੀ। ਬਸ ਇਹ ਇਸ ਤਰ੍ਹਾਂ ਹੱਥ ਨਾਲ ਜਿਹੜਾ ਮਸਲ ਕੇ ਆਪਾਂ ਗੁੱਦੇ ਨੂੰ ਉਤਾਰ ਲਵਾਂਗੇ ਤੇ ਚੰਗੀ ਤਰ੍ਹਾਂ ਮਸਲਦੇ ਰਹਾਂਗੇ। ਇਹਦੇ ਵਿੱਚ ਥੋੜ੍ਹਾ ਪਾਣੀ ਪਾ ਲਵਾਂਗੇ ਕਿਉਂਕਿ ਇਹ ਜ਼ਿਆਦਾ ਸੰਘਣਾ ਹੋ ਜਾਂਦਾ ਹੈਗਾ। ਜਿਵੇਂ ਜਿਵੇਂ ਇਹਨੂੰ ਮਸਲੀ ਜਾਂਦੇ ਆਪਾਂ, ਇਹਦਾ ਗੁੱਦਾ ਹੈਗਾ ਜਿਹੜਾ ਆਪਾਂ ਉਤਾਰ ਲਵਾਂਗੇ ਸਾਰਾ। ਭਾਂਡਾ ਤੁਸੀਂ ਥੋੜ੍ਹਾ ਜਿਹਾ ਬੜਾ ਲੈ ਲੈਣਾ, ਜਿਹਦੇ ਵਿੱਚ ਕਿ ਪਾਣੀ ਵੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲਦੇ ਰਹਿਣਾ ਹੈਗਾ ਜਿਹੜੇ ਗੁੱਦੇ ਨੂੰ, ਤੇ ਜਿਹੜਾ ਜੂਸ ਹੈਗਾ ਉਹ ਸਾਈਡ ਮਤਲਬ ਕਿ ਆਪਣਾ ਨਿਕਲ ਆਊਗਾ।
ਤੇ ਇਸ ਤਰ੍ਹਾਂ ਕਰਕੇ ਆਪਾਂ ਜਿੰਨਾ ਵੀ ਗੁੱਦਾ ਇਹਨੂੰ ਚੰਗੀ ਤਰ੍ਹਾਂ ਮਸਲ ਕੇ ਤਿਆਰ ਕਰ ਲਵਾਂਗੇ ਜੂਸ ਨੂੰ। ਤੇ ਉਸ ਤੋਂ ਬਾਅਦ ਆਪਾਂ ਜੇ ਇਹਦੇ ਵਿੱਚ ਕੋਈ ਡਰਾਈ ਫਰੂਟ ਵਗੈਰਾ ਪਾਉਣਾ ਤੁਸੀਂ, ਉਹ ਵੀ ਤੁਸੀਂ ਕੱਟ ਸਕਦੇ ਹੋਗੇ, ਕੱਟ ਕੇ ਤਿਆਰ ਕਰ ਲੈਣੇ ਬਰੀਕ ਬਰੀਕ। ਤੇ ਜੇ ਨਹੀਂ ਪਾਉਣੇ ਤਾਂ ਸਕਿੱਪ ਵੀ ਕਰ ਸਕਦੇ ਆ, ਕੋਈ ਜ਼ਰੂਰੀ ਨਹੀਂ ਹੈਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ। ਤੇ ਪਰ ਜੇ ਪਾ ਦਿਓ ਤਾਂ ਆਪਣਾ ਜਿਹੜਾ ਸ਼ੇਕ ਹੈਗਾ, ਜੂਸ ਹੈਗਾ, ਬਹੁਤ ਹੈਲਦੀ ਹੋ ਜਾਂਦਾ ਹੈਗਾ, ਕੋਈ ਚੱਕਰ ਨਹੀਂ ਹੈਗਾ ਗਾ। ਇਹਦੇ ਵਿੱਚ ਠੰਡੀਆਂ ਚੀਜ਼ਾਂ ਪਾ ਸਕਦੇ ਹੋ ਤੁਸੀਂ। ਇਹਦੇ ਵਿੱਚ ਇਹਦਾ ਫਲੇਵਰ ਚੇਂਜ ਕਰਨ ਵਾਸਤੇ ਤੁਸੀਂ ਇਲਾਇਚੀ ਪਾਊਡਰ ਪਾ ਸਕਦੇ ਹੋਗੇ ਪੀਸ ਕੇ, ਅਤੇ ਤੁਸੀਂ ਇਹਦੇ ਵਿੱਚ ਕਾਜੂ, ਬਦਾਮ, ਜੋ ਵੀ ਪਿਸਤਾ, ਜੋ ਵੀ ਤੁਸੀਂ ਪਾਉਣਾ ਪਾ ਸਕਦੇ ਹੋਗੇ, ਕਿਸ਼ਮਿਸ਼, ਕਿਸੇ ਵੀ ਤਰ੍ਹਾਂ ਦਾ ਜਿਹੜਾ ਡਰਾਈ ਫਰੂਟ ਆ ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਹੋਗੇ। ਆਪਾਂ ਇੱਥੇ ਇਹਨੂੰ ਸਿੰਪਲ ਤਰੀਕੇ ਨਾਲ ਬਣਾਵਾਂਗੇ, ਬਹੁਤ ਹੀ ਆਸਾਨੀ ਨਾਲ। ਕਈ ਵਾਰ ਕਿਸੇ ਦੇ ਕੋਲ ਡਰਾਈ ਫਰੂਟ ਆ ਜਿਹੜੇ ਨਹੀਂ ਹੁੰਦੇ ਹੈਗੇ ਗੇ। ਤੇ ਇਹਨੂੰ ਆਪਾਂ ਜਿਹੜਾ ਗੁੱਦਾ ਚੰਗੀ ਤਰ੍ਹਾਂ ਮਸਲ ਕੇ ਇਸ ਤਰ੍ਹਾਂ ਉਤਾਰ ਲਿਆ ਹੈਗਾ ਇਹਦੇ ਉੱਪਰ। ਤੇ ਹੁਣ ਆਪਾਂ ਇੱਕ ਛਾਨਣੀ ਲੈ ਲਵਾਂਗੇ ਤੇ ਇੱਕ ਜੱਗ ਲੈ ਲਵਾਂਗੇ। ਇਹਦੇ ਉੱਪਰ ਜਿਹੜਾ ਛਾਨਣੀ ਦੇ ਵਿੱਚ ਆਪਾਂ ਜਿੰਨਾ ਵੀ ਇਹ ਗੁੱਦਾ ਉਤਾਰਿਆ ਹੋਇਆ ਹੈਗਾ ਸਾਰਾ ਪਾਣੀ ਪਾ ਦੇਵਾਂਗੇ, ਤੇ ਜਿਹੜਾ ਜੂਸ ਹੈਗਾ ਆਪਣਾ ਜੱਗ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਕਰਕੇ ਆਪਾਂ ਚਮਚੇ ਜਾਂ ਆਪਣੇ ਹੱਥ ਦੇ ਨਾਲ ਹੀ ਇਹਨੂੰ ਮਤਲਬ ਕਿ ਹਿਲਾ ਲਵਾਂਗੇ, ਤੇ ਜਿਹੜਾ ਵੇਸਟਿੰਗ ਪਾਰਟ ਹੈਗਾ ਉਹ ਆਪਣੀ ਛਾਨਣੀ ਦੇ ਵਿੱਚ ਰਹਿ ਜਾਊਗਾ ਤੇ ਜਿਹੜਾ ਜੂਸ ਹੈਗਾ ਆਪਣੇ ਜੱਗ 'ਚ ਚਲਾ ਜਾਊਗਾ। ਇਸ ਤਰ੍ਹਾਂ ਕਰਕੇ ਆਪਾਂ ਜਿੰਨਾ ਵੀ ਆਪਣਾ ਜੂਸ ਹੈਗਾ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਛਾਣ ਕੇ ਤਿਆਰ ਕਰ ਲਵਾਂਗੇ। ਤੇ ਉਸ ਤੋਂ ਬਾਅਦ ਜੇ ਆਪਾਂ ਨੂੰ ਲੋੜ ਪਈ ਤਾਂ ਇਹਦੇ ਵਿੱਚ ਪਾਣੀ ਐਡ ਕਰ ਸਕਦੇ ਹੋ ਜੇ ਜ਼ਿਆਦਾ ਸੰਘਣਾ ਲੱਗਦਾ ਹੈਗਾ, ਤੇ ਨਹੀਂ ਇਹਨੂੰ ਆਪਾਂ ਅੱਜ ਤਿਆਰ ਕਰਾਂਗੇ ਦੁੱਧ ਦੇ ਨਾਲ, ਤੇ ਜਿਹੜਾ ਕਿ ਬਹੁਤ ਹੀ ਟੇਸਟੀ ਬਣਦਾ ਹੈਗਾ। ਪਿੰਡਾਂ ਵਾਲੇ ਲੋਕ ਜ਼ਿਆਦਾ ਦੁੱਧ ਦੇ ਸ਼ੌਕੀਨ ਹੁੰਦੇ ਨੇ, ਤਾਂ ਕਰਕੇ ਆਪਾਂ ਦੁੱਧ ਨਾਲ ਹੀ ਬਣਾਵਾਂਗੇ ਇਹਨੂੰ। ਤੇ ਕਈ ਲੋਕ ਤਾਂ ਇਹਦੇ ਵਿੱਚ ਰੂਹ ਵਗੈਰਾ ਪਾ ਕੇ ਵੀ ਇਹਨੂੰ ਬਣਾ ਕੇ ਤਿਆਰ ਕਰ ਲੈਂਦੇ ਨੇ, ਪਰ ਆਪਾਂ ਅੱਜ ਇਹਨੂੰ ਦੁੱਧ ਨਾਲ ਬਣਾਵਾਂਗੇ, ਜਿਹੜਾ ਕਿ ਬਹੁਤ ਹੀ ਟੇਸਟੀ ਬਣਦਾ ਹੈਗਾ ਤੇ ਹੈਲਦੀ ਵੀ ਬਣ ਜਾਂਦਾ ਹੈਗਾ। ਤੇ ਜਿਹੜਾ ਇਹ ਜਿੰਨਾ ਵੀ ਆਪਣੇ ਕੋਲੇ ਜੂਸ ਪਲਪ ਹੈਗਾ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ। ਇਹ ਮਤਲਬ ਕਿ ਜਿਹੜਾ ਜੂਸ ਆਪਣੇ ਕੋਲ ਇੱਧਰ ਨਿਕਲ ਕੇ ਜੱਗ ਦੇ ਵਿੱਚ ਤਿਆਰ ਹੋ ਗਿਆ। ਇਹ ਅੱਧਾ ਜੱਗ ਹੋ ਗਿਆ, ਕਾਫੀ ਸਾਰਾ ਹੈਗਾ, ਤੇ ਇਹ ਕਾਫੀ ਜ਼ਿਆਦਾ ਸੰਘਣਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਲੋੜ ਹੈ ਮੁਤਾਬਕ ਜਿਹੜੀ ਸ਼ੱਕਰ ਚੀਨੀ ਪਾਉਣੀ ਹੈਗੀ ਉਹ ਤੁਸੀਂ ਪਾ ਸਕਦੇ ਹੋਗੇ। ਇੱਥੇ ਆਪਾਂ 3-4 ਵੱਡੇ ਚਮਚ ਹੈਗੇ ਜਿਹੜੇ ਸ਼ੱਕਰ ਚੀਨੀ ਪਾ ਲਈ ਹੈਗੀ, ਤੇ ਇਹਨੂੰ ਆਪਾਂ ਚਮਚੇ ਜਾਂ ਕੜਛੀ ਨਾਲ ਹੀ ਚੰਗੀ ਤਰ੍ਹਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਲੈਣਾ ਗਾ, ਮਤਲਬ ਕਿ ਘੋਲ ਲੈਣਾ ਗਾ, ਕਿਉਂਕਿ ਇਹਦੇ ਵਿੱਚ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਤਲਬ ਕਿ ਜੂਸਰ ਜਾਂ ਮਿਕਸੀ ਦੀ ਮਦਦ ਨਹੀਂ ਲਵਾਂਗੇ, ਸਿਰਫ ਦੇਸੀ ਤਰੀਕੇ ਨਾਲ ਹੀ ਤਿਆਰ ਕਰਾਂਗੇ ਜਿਹੜਾ ਜੂਸ ਹੈਗਾ। ਇਹ ਆਪਾਂ ਜਿਹੜਾ ਸ਼ੱਕਰ ਹੈਗੀ ਘੋਲ ਲਈ ਇਹਦੇ ਵਿੱਚ। ਉਸ ਤੋਂ ਬਾਅਦ ਇੱਕ ਗਲਾਸ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਦੇਵਾਂਗੇ 250 ਗ੍ਰਾਮ ਦੇ ਕਰੀਬ। ਤੁਸੀਂ ਦੁੱਧ ਜ਼ਿਆਦਾ ਵੀ ਪਾ ਸਕਦੇ ਹੋ, ਇਹਦੇ ਵਿੱਚ ਤੁਹਾਡੀ ਇੱਛਾ ਹੈਗੀ ਵੀ ਤੁਸੀਂ ਕਿੰਨਾ ਕੁ ਸੰਘਣਾ ਪੀਣਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਬਰਫ਼ ਭੰਨ ਕੇ, ਤੇ ਕਿਉਂਕਿ ਠੰਡਾ ਜੂਸ ਹੀ ਆਪਾਂ ਨੂੰ ਬਹੁਤ ਸਵਾਦ ਲੱਗਦਾ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕੁਛ ਇਹਨੂੰ ਵੀ ਮਿਕਸ ਕਰ ਲਵਾਂਗੇ ਦੁੱਧ ਨਾਲ। ਇਹ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਜੂਸ ਬਣ ਕੇ ਤਿਆਰ ਹੋ ਗਿਆ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਕੁਛ ਟੂਟੀ ਫੂਟੀ ਪਾ ਦੇਵਾਂਗੇ ਅਤੇ ਜਿਹੜਾ ਸ਼ੇਕ ਹੈ ਆਪਣਾ ਪੀਣ ਵਾਸਤੇ ਤਿਆਰ ਹੋ ਗਿਆ ਹੈਗਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਅਤੇ ਜਲਦੀ ਮਿਲਦੇ ਹਾਂ ਆਪਾਂ ਇੱਕ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।